ਦਿਲਕੰਬਾਉਂ ਔਰ ਬੜੀ ਮੰਦਭਾਗੀ ਘਟਨਾ ਜਿਹੜੀ ਸਮਾਣਾ ਵਾਸੀਆਂ ਨੂੰ ਝੱਲਣੀ ਪਈ ਸਾਰੇ ਵਾਸੀਆਂ ਨੂੰ ਕਹੂੰਗਾ ਇਕੱਲੇ ਸੱਤ ਪਰਿਵਾਰ ਨਹੀਂ ਕਿ ਬੱਚੇ ਸਾਰੇ ਸਾਂਝੇ ਹੁੰਦੇ ਆ ਛੋਟੇ-ਛੋਟੇ ਪੁੱਲਾਂ ਪਰ ਕੇ ਬੱਚੇ ਸਕੂਲ ਤੋਂ ੜ ਕੇ ਵਾਪਸ ਆ ਰਹੇ ਸੀ ਕਾਮਨ ਦੀ ਗੱਡੀ ਦਾ ਐਕਸੀਡੈਂਟ ਹੋਇਆ ਜ ਜਿਹਦੇ ਵਿੱਚ ਸੱਤ ਬੱਚਿਆਂ ਦੀ ਉਸੇ ਮੌਕੇ ਦੀ ਲਗਭਗ ਬੜੀ ਦਰਦਨਾਕ ਮੌਤ ਹੋਈ ਬਾਕੀ ਬੱਚੇ ਚੱਪਟੀਆਂ ਦੀ ਸੋ ਕੁਛ ਪਰਿਵਾਰਾਂ ਵੱਲੋਂ ਅੱਜ ਮੈਂ ਡਿਟੇਲ ਨਾਲ ਗੱਲ ਕੀਤੀ ਜੀ ਕੁਛ ਇਨਸਾਫ ਦੀ ਮੰਗ ਹੈ ਦੇਖੋ ਬੱਚਿਆਂ ਤਾਂ ਵਾਪਸ ਲੈਣਸਾ ਪਰ ਇਹ ਹੈ ਕਿ ਉਹਨਾਂ ਦੇ ਨਾਲ ਖੜੀਏ ਉਹਨਾਂ ਦੇ ਹੰਝੂ ਪੂੰਝੀਏ ਹੌਸਲਾ ਦੀ ਸਿਆਣੇ ਕਹਿੰਦੇ ਆ ਕਿ ਖੁਸ਼ੀਆਂ ਵੰਡਣ ਨਾਲ ਟੁਕੜੀਆਂ ਹੋ ਜਾਂਦੀਆਂ ਦੁੱਖ ਵੰਡਣ ਨਾਲ ਅੰਦੇਰੇ ਸੋ ਮੈਂ ਦਿੱਖ ਦੁੱਖ ਮੰਡਲ ਦੇ ਇੱਥੇ ਪਹੁੰਚਾ ਸਰ ਉਹ ਜੋ ਇਹਨਾਂ ਨੇ ਮੰਗਾਂ ਕੀਤੀਆਂ ਕਿ ਇਸ ਪ੍ਰਸ਼ਾਸਨ ਵੱਲੋਂ proper ਤਰੀਕੇ ਨਾਲ ਐਫ ਆਈ ਆਰ ਨਹੀਂ ਕੀਤੀ ਉਹਦਾ ਵੀ ਮੌਕੇ ਤੇ ਆਰਡਰ ਦਿੱਤਾ ਗਿਆ ਤੇ ਜਿਹੜੇ ਪੁਲਿਸ ਅਧਿਕਾਰੀ ਜ਼ਿੰਮੇਵਾਰ ਨੇ ਉਸ ਡਿਲੇ ਦੇ ਵਿੱਚ ਉਹਨਾਂ ਨੂੰ ਲਾਈਨ ਹਾਜ਼ਰ ਦਾ ਬਦਲੀ ਉਹਨਾਂ ਦੀ ਕੀਤੀ ਜਾਊਗੀ ਤੇ ਪਰਿਵਾਰਾਂ ਨੂੰ ਦੁਬਾਰਾ ਕੋਈ ਇਸ ਤਰ੍ਹਾਂ ਦੀ ਬਗਲਾਕੋਰੀ ਜਾਂ ਕੋਈ ਤੁਸੀਂ ਸਾਡੇ ਤੇ ਐਂਕਲਾਤਾ ਉਹ ਕਰਤਾ ਉਸ ਕਿਸਮ ਦਾ ਬਿਲਕੁਲ ਜਿਹੜੇ ਕਲੀਅਰ ਸਪਸ਼ਟ ਆਰਡਰ ਦਿੱਤੇ ਗਏ ਨੇ ਤੇ ਜਿਹੜੇ ਟਿਪਰ ਵਾਲੇ ਸੀਗੇ ਅਸਲ 'ਚ ਉਹ ਇੱਕ ਟਿਪਰ ਨਹੀਂ ਹੈਗਾ ਉਹ ਕਈ 100 ਟਿਪਰ ਨੇ ਜਿਹੜੇ ਸਮਾਨੇ ਵਿੱਚ ਦੀ ਲੰਘਦੇ ਨੇ ਤੇ ਮੈਨੂੰ ਦੱਸਿਆ ਇਹਨਾਂ ਨੇ ਸਾਰਾ ਉਹਦੇ ਜਿੰਨੇ ਮਾਲਕ ਨੇ ਇਲੀਗਲ ਜਿਹੜੇ ਟਿਪਰ ਚੱਲਦੇ ਨੇ ਓਵਰਲੋਡਡ ਚੱਲਦੇ ਨੇ ਉਹਨਾਂ ਨੂੰ ਵੀ ਜਿਹੜਾ ਇਵਨ ਜਿਹੜਾ ਇਹ ਟਿਪਰ ਮਾਲਕ ਸੀਗਾ 19 ਸਾਲ ਦਾ ਜਵਾਨ ਸੀ ਜਿਹਦੀ ਕੋਈ ਲਰਨਿੰਗ ਲਾਇਸੈਂਸ ਜਦ ਕਿ ਟਿੱਪਰ ਵਾਸਤੇ ਹੈਵੀ ਦਾ ਲਾਇਸੈਂਸ ਚਾਹੀਦਾ ਕਿਨੇ ਹੈ ਗਲਤੀ ਕੀਤੀ ਜਾਂ ਕਿਨੇ ਕਿ ਦਿਨਾਂ ਮਿਲੀ ਪੁੱਤ ਹੈ ਕੋਈ ਬਖਸ਼ਣ ਜਾਊਗਾ ਉਹਨੂੰ ਵੀ ਗ੍ਰਿਫਤਾਰ ਕਰਨ ਦੇ ਆਰਡਰ ਦਿੱਤੇ ਗਏ ਨੇ ਤੇ ਚਿਲਡਰਨ ਮੈਮੋਰੀਅਲ ਪਾਰਕ ਇੱਕ ਜਿਹੜਾ ਇੱਥੇ ਉਹਨਾਂ ਬੱਚਿਆਂ ਦੀ ਯਾਦ ਚੁਕਾ ਰਿਹਾ ਹੈ ਤੇ ਇਸ ਸੜਕ ਨੂੰ ਸੜਕ ਕਿਉਂਕਿ ਮੇਰੇ ਖੁਦ ਮੇਰੇ ਪਿਤਾ ਜੀ ਭੰਨਰਾ ਪੁਲ 'ਚ ਪੜਾਉਂਦੇ ਸੀ ਪਸਿਆਣੇ ਤੋਂ ਧਰਪੰਨ ਪੰਨਰਾ ਤੋਂ ਜਦੋਂ ਆਰੇਛ ਛੁੱਟੀ ਤੋਂ ਬਾਅਦ ਤਾਂ ਉਹ ਸੜਕ ਕ੍ਰੋਸ ਕਰਕੇ ਦੂਜੇ ਪਾਸੇ ਜਾਣਾ ਸੀਗਾ ਤਾਂ ਉਹ ਟਰੈਕਟਰ ਐਕਸੀਡੈਂਟ ਹੋ ਗਿਆ ਸੀ ਤਾਂ ਉਹਨਾਂ ਦੀ ਰੀੜ ਦੀ ਹੱਡੀ ਦਾ ਜਿਹੜੇ ਦੋ ਮਣਕੇ ਟੁੱਟ ਗਏ ਸੀ ਤਾਂ ਉਹਨੀਆਂ ਲੱਤਾਂ ਚੱਲਣੋਂ ਹਟ ਗਈਆਂ ਸੀ ਬਾਅਦ ਵਿੱਚ ਉਹ ਇਲਾਜ ਤਾਂ ਕਰਵਾ ਲਿਆ ਪਰ ਫਿਰ ਵੀ ਉਸ ਸੱਟ 'ਤੇ ਉੱਪਰ ਨਾ ਬਹੁਤ ਔਖਾ ਹੁੰਦਾ ਸੋ ਮੈਂ ਖੁਦ ਇਸ ਸੜਕ ਤੇ ਜਦੋਂ ਲੰਘਦਾ ਮੈਨੂੰ ਆਪ ਨੂੰ ਵੀ ਇਸ ਗੱਲ ਦਾ ਤੰਕੋਰ ਤੇ ਇਹਨੂੰ 4 ਲੇਨ ਬਣਾਉਣ ਦਾ ਜਿਹੜਾ ਪ੍ਰੋਜੈਕਟਨ ਕਿਸੇ ਸਾਹਿਬ ਨੂੰ ਕਹਤਾ ਕਿ ਸਾਰਾ ਇਹ ਤਾਂ ਬਣਾ ਕੇ ਜਿਹੜਾ ਸਰਵੇ ਵਗੈਰਾ ਪੈਸੇ ਦੀ ਕੋਈ ਕਮੀ ਨਹੀਂ ਸੀ ਪਾਤਰਾ ਤੱਕ ਕਰਿਆ ਤੇ ਪਸਿਆਨੇ ਜੋ ਹਸਪਤਾਲ ਤੇ ਹਸਪਤਾਲ ਜਿਹੜਾ ਪੇਟ ਕਰ ਰਹੇ ਆ ਇੱਥੋਂ ਦਾ ਜੇ ਹਸਪਤਾਲ ਆਪਰੇ ਡੰਦਾ ਸ਼ਹਿਰ ਕੁਝ ਬੱਚੇ ਨੇ ਜਾਣਾ ਪੱਛੀ ਸਿਰ ਬਿਲਕੁਲ ਹੈਨਾ ਤੇ 13 ਤਰੀਕ ਨੂੰ ਅਸੀਂ ਕੁਝ ਐਂਬੂਲੈਂਸਾਂ ਦੇਣੀਆਂ ਨੇ ਉਹਦੇ ਚ ਸੱਤ ਐਂਬੂਲੈਂਸ ਜਿਹੜੀਆਂ ਨਾ ਸੱਤ ਬੱਚਿਆਂ ਦੇ ਯਾਦ ਦੇ ਵਿੱਚ ਉਹ ਸਮਾਣਾ ਦੇ ਇਲਾਕੇ ਨੂੰ ਦੇ ਰਹੇ ਚਿਲਡਰਨ ਮੈਮੋਰੀਅਲ ਐਮ뷸ੈਂਸ ਲਗਾ ਕੇ ਤੇ ਆਕੇ ਇੱਕ ਇਹਨਾਂ ਨੇ ਜਿਹੜਾ ਮਾਈਨਿੰਗ ਦੀ ਜੁਡੀਸ਼ੀਅਨਲ ਇਨਕੁਆਇਰੀ ਕਰਾਂਗੇ ਕਰਾਂਗੇ ਪਰ ਇੱਕ ਪਰਿਵਾਰਾਂ ਨਾਲ ਵੀ ਗੱਲ ਹੋਈ ਹੈ ਚਿਲਡਰਨ ਮੈਮੋਰੀਅਲ ਟਰਸਟ ਬਣਾਉਣ ਦੀ ਉਹ ਨਰੇਣ ਜਾਂ ਕੋਈ ਸਕੂਲ ਦੇ ਵਿੱਚ ਪਹੁੰਚਣ ਦਾ ਸਾਧਨ ਨਾ ਹੋਵੇ ਇਸ ਪੱਖੋਂ ਪੜਾਈ ਪੱਖੋਂ ਰਹਿ ਜਾਣ ਕਿਤੇ ਪੜ ਨਹੀਂ ਸਕਿਆ ਮੈਨੂੰ ਜਿਹੜਾ ਬੱਸ ਨਹੀਂ ਮਿਲੀ ਉਸ ਸਮਾਨੇ ਦੇ ਸਕੂਲ ਨੂੰ ਆਲਰੇਡੀ ਸਰਕਾਰੀ ਸਕੂਲ ਨੂੰ ਸਕੂਲ ਆਫ ਐਮੀਨੈਂਸ ਬਣਾ ਰਹੇ ਆ ਤੇ ਉੱਥੇ 15-20 ਬੱਸਾਂ ਤਾਂ ਪੈਸੇ ਵੀ ਮਿਲਣਗੇ ਪਰ ਜਿਹੜਾ ਟ੍ਰਸਟ ਬਣਾਉਣਗੇ ਚਿਲਡਰ ਮੋਰ ਉਹਦੇ ਵਿੱਚ ਵੀ ਸਰਕਾਰ ਆਪਣੀ ਬਣਾ ਸੀਐਮ ਸਾਹਿਬ ਕਈ ਕਾਪੀ ਥਾ ਤੇ ਪੂਰੇ ਪੰਜਾਬ ਦੇ ਵਿੱਚ ਖੇਪਰ ਬਹੁਤ ਚੱਲ ਰਹੇ ਨੇ ਉਹਨਾਂ ਤੋਂ ਸਾਰਿਆਂ ਦੀ ਅਸੀਂ ਕਰਤਾ ਟ੍ਰਾਂਸਪੋਰਟ ਡਿਪਾਰਟਮੈਂਟ ਨੂੰ ਤੇ ਪੁਲਿਸ ਡਿਪਾਰਟਮੈਂਟ ਨੂੰ ਕਰਤਾ ਆਰਡਰ ਇਸ ਸਾਰੇ ਟ੍ਰਿਪਰਾਂ ਦੇ ਜਿਹੜੇ ਲਾਇਸੈਂਸ ਨੇ ਜਿਹੜੇ ਚਲਾਉਂਦੇ ਨੇ ਉਹਨਾਂ ਨੂੰ ਉਹਨਾਂ ਦੇ ਲਾਇਸੈਂਸ ਉਹਨਾਂ ਦੀ ਮੈਡੀਕਲ ਰਿਪੋਰਟ ਵਗੈਰਾ ਸਾਰੀ ਦਿਓ ਕਿ ਕਿੱਥੋਂ ਚੱਲਦੇ ਓਵਰਲੋਡਡ ਚੱਲਦੇ ਮੋਸਟਲੀ ਹੈਨਾ ਤੇ ਮਾਈਨਿੰਗ ਹੋ ਸਕਦਾ ਹੈ ਨਾ ਬੱਚਿਆਂ ਦੀ ਕੁਰਬਾਨੀ ਕਹੂੰਗਾ ਮੈਂ ਇਹਨਾਂ ਬੱਚਿਆਂ ਦੀ ਕੁਰਬਾਨੀ ਕਰਕੇ ਕੋਈ ਬਟਾ ਨੈਕਸਸ ਹੀ ਪੜਾਇਆ ਜਾਵੇ ਸਕੂਲਾਂ ਨੂੰ ਵੀ ਕੋਈ ਸ਼ਕਤੀ ਹੋਈ ਕਿ ਸਰਕੂ ਬਸਾਂ ਦੇ ਵਿੱਚ ਹਲੇ ਵੀ ਦੇਖਿਆ ਜਾਂਦਾ ਸੀ ਇਹ ਸਕੂਲਾਂ ਦਾ ਪਸੀ ਆਲਰੇਡੀ ਕਰ ਰੱਖਿਆ ਕਿ ਕੋਈ ਕੋਈ ਵੀ ਸਕੂਲ ਦੀ ਬਸ ਦਾ ਜਿਹੜਾ ਡਰਾਈਵਰ ਹੈ ਉਹਦੀ ਬਕਾਇਦਾ ਬਸ ਦੀ ਵੀ ਬਕਾਇਦਾ ਬਸ ਦੀ ਵੀ ਚੈਕਿੰਗ ਹੋਵੇ ਕਿ ਉਹ ਸੜਕ ਤੇ ਚੱਲਣ ਜਿਹੜੇ ਚੈਕਿੰਗ ਹੋਵੇ ਤਾਂ ਕਿ ਅੱਗੇ ਤੋਂ ਐਜੈਂਟਨਾਮਾ ਨਾ ਹੋਵੇ ਦੇਖੋ ਜਮੀ ਸੱਤਮੀ ਵਾਲੇ ਬੱਚੇ ਕੁਝ ਸੀ ਜਿਹੜੇ ਹੁਣੇ ਤੋਂ ਯੂਪੀਐਸਸੀ ਦੀ ਤਿਆਰੀ ਬਰੇ ਮਾਪਿਆਂ ਨਾਲ ਗੱਲਾਂ ਕਰ ਲੱਗੀ ਸੀ ਆਈਐਸ ਕਿਵੇਂ ਬਣਦੇ ਆਈ ਪੈਸੇ ਇੰਨੇ ਇੰਟੈਲੀਜੈਂਟ ਬੱਚੇ ਸੀ ਸੁਪਨੇ ਅਜੇ ਪੂਰੇ ਕਰਨੇ ਸੀ ਉਹਨਾਂ ਨੇ ਮਾਪਿਆਂ ਦੇ ਪਰ ਪ੍ਰਮਾਤਮਾ ਨੂੰ ਕੁਝ ਹੋਰ ਮੰਜ਼ੂਰ ਸੀ ਪੀਓ ਸਰਕਾਰ ਬਿਲਕੁਲ ਵਿਧਾਇਕਾਂ ਦਾ ਪਰਿਵਾਰਾਂ ਦੇ ਨਾਲ ਬਹੁਤ ਮਜ਼ੇਦਾਰ ਸੀ ਵਿਧਾਇਕਾਂ ਦਾ ਵੀ ਰੋਲ ਰਿਹਾ ਹੈਗਾ ਕੋਈ ਨਾ ਇਹਦੇ ਮਾਲਕਾਂ ਨਾਲ ਕੋਈ ਵਿਧਾਇਕਾਂ ਦਾ ਵੀ ਰੋਲ ਰਿਹਾ ਹੈ ਜੀ ਜਿਹਦਾ ਜਿੱਦਾ ਵੀ ਹੋਇਆ ਚਾਹੇ ਉਹ ਸਾਡਾ ਪਾਰਟੀ ਦਾ ਕੋਈ ਵਧਾਇਕ ਹੈ ਚਾਹੇ ਕੋਈ ਸਾਡੀ ਪਾਰਟੀ ਦਾ ਅਹੁਦੇਦਾਰ ਹੈ ਕੋਈ ਨਹੀਂ ਬਚੇਗਾ ਜੀਨੇ ਜੇ ਕੋਈ ਪੁਰਾਣੇ ਮਾਮਲੇ ਚ ਜਾਂ ਕਿਸੇ ਨੇ ਕੋਈ ਕਿਸੇ ਦੀ ਫੇਵਰ ਕੀਤੀ ਹੋਵੇ ਜਾਂ ਪ੍ਰਸ਼ਾਸਨ ਨੂੰ ਇੰਟਰਫੇਅਰ ਕੀਤਾ ਹੋਵੇ ਕਿ ਪਰਚਾ ਨਹੀਂ ਕਰਨਾ ਜਾਂ ਐਫਆਈਆਰ ਭੀਕ ਕਰਨੀ ਫਰਾਂਤ ਕੋਈ ਨਹੀਂ ਬਚੇਗਾ ਥੈਂਕ ਯੂ ਸਰ ਤੇ ਇਹ ਜਿਹੜੀਆਂ ਕੋਕੇ ਦੇਖੋ ਐਡੀ ਬਡੀ ਘਟਨਾ ਹੋਗੀ ਹਾਲਾਂਕਿ ਬਹੁਤ ਵੈਲ ਆਫ ਪਰਿਵਾਰ ਨੇ ਕੋਈ ਪੈਸੇ ਦੀ ਪਰਮਾਤਮਾ ਵੱਲੋਂ ਕੋਈ ਕਲੀ ਪਰ ਜਦੋਂ ਕਈ ਵਾਰੀ ਕੀ ਹੈ ਕਿ ਜਾਂਚ ਤਾਂ ਜਿਹੜੇ ਕੰਮ ਤੇ ਚਲੇ ਜਾਂਦੇ ਆ ਮੈਂ ਕਿਧਰ ਤੋਂ ਡਾਈਬਟੋ ਲੈਡੀਆਂ ਕਰੇ ਬੇਟੀਆਂ ਬਟੀਆਂ ਅੰਨਮਲ ਦੇਖਦੇ ਡਿਪਰੈਸ਼ਨ ਚ ਚਲੇ ਜਾਂ। ਸੋ ਉਹਨਾਂ ਦਾ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਤਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਸਵੇਰ ਰੋਜ਼ਗਾਰ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਜਿਵੇਂ ਜਿਵੇਂ ਟ੍ਰਸਟ ਹੈ। ਟ੍ਰਸਟ ਵੀ ਉਹਦੇ ਚੁੱਕਾ ਇੱਕ ਉਹਦੀ ਹਿੱਸਾ ਹੈ ਕਿ ਉਹ ਕੰਮ ਕਰਨ ਸਰਕਾਰੋਂ ਦੀ ਹੈਲਪ ਕਰੂਗੀ ਉਹ ਬੱਚੇ ਹੋਰ ਬੱਚਾ ਚੁਈ ਆਪਣੀ ਆਪਣੀ ਖੁਸ਼ੀ ਦੇਖ ਰਹੀ। ਦਰਨਾ ਖਤਮ ਕਰ ਰਹੇ ਸੀ ਪਰਵਾਰ। ਹਾਂ ਜਿਤਨ ਪਰਵਾਰ ਨੇ ਮੈਂ ਧੰਨਵਾਦ ਵੀ ਕਰਦਾ ਸਾਰੇ ਪਰਵਾਰ ਦਾ। ਉਹਨਾਂ ਨੇ ਮੈਨੂੰ ਕਹਿ ਕੇ ਧੰਨ ਖਤਮ ਕਰ ਰਹੇ। ਔਰ ਮੈਂ ਨਾਲ ਕਰੂ। ਔਰ ਸੱਤ ਐਂਬੂਲੈਂਸਸ 13 ਤਰੀਕ ਨੂੰ ਮਿਲ ਜਾਣਗੇ ਸਕੂਲ ਆਫ ਐਮਿਨੈਂਸ ਬਣ ਰਿਹਾ ਹੈ ਹਸਪਤਾਲ ਨੂੰ ਉਹ ਅਪਗ੍ਰੇਡ ਕਰ ਰਹੇ ਨਾਲ ਹੀ ਇੱਕ ਪਾਰਕ ਚਿਲਡਰਨ ਮੈਮੋਰੀਅਲ ਪਾਰਕ ਉਹ ਨਮਿਤ ਫੋਰ ਲੇਨ ਆਪ ਕਰ ਰਹੇ ਹਾਂ ਸੜਕ ਤੇ ਮਾਈਨਿੰਗ ਦੀਆਂ ਟਿਪਰਾਂ ਦੀ ਇਹਦੀ ਉੱਚ ਪੱਧਰੀ ਜਾਂਚ ਹੋਊਗੀ